ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਟੈਕਸਾਸ ਦੇ ਗਵਰਨਰ ਗ੍ਰੇਗ ਐਬਰਟ ਨੇ ਨਵਾਂ ਹੁਕਮ ਜਾਰੀ ਕਰ ਦਿੱਤਾ ਹੈ, ਜਿਹਦੇ ਵਿੱਚ ਉਹਨਾਂ ਕਿਹਾ ਹੈ ਕਿ ਸਾਰੇ ਕਮਰਸ਼ੀਅਲ ਟਰੱਕ ਡਰਾਈਵਰਾਂ ਨੂੰ ਅੰਗਰੇਜ਼ੀ ਬੋਲਣੀ ਤੇ ਸਮਝਣੀ ਆਉਣੀ ਚਾਹੀਦੀ ਹੈ। ਹੁਣ ਟੈਕਸਾਸ ਪਬਲਿਕ ਸੇਫਟੀ ਵਿਭਾਗ ਡਰਾਈਵਰਾਂ ਦੀ ਲਾਇਸੈਂਸ ਟੈਸਟ ਤੇ ਰੋਡ ਇੰਸਪੈਕਸ਼ਨ ਦੌਰਾਨ ਅੰਗਰੇਜ਼ੀ ਯੋਗਤਾ ਦੀ ਜਾਂਚ ਕਰੇਗਾ। ਇਸ ਨਵੇਂ ਨਿਯਮ ਦੇ ਨਾਲ ਉਹ ਛੋਟ ਖਤਮ ਹੋ ਗਈ ਹੈ ਜੋ ਪਹਿਲਾਂ ਸਿਰਫ ਰਾਜ ਦੇ ਅੰਦਰ ਚੱਲਣ ਵਾਲੇ ਡਰਾਈਵਰਾਂ ਦੇ ਲਈ ਸੀ। ਜੂਨ ਦੇ ਅਖੀਰ ਤੋਂ ਲੈ ਕੇ ਹੁਣ ਤੱਕ ਅੰਗਰੇਜ਼ੀ ਮਿਆਰ ਨੂੰ ਪੂਰਾ ਕਰਨ ਦੇ ਵਿੱਚ ਅਸਫਲ ਰਹਿਣ ਦੇ ਲਈ ਲਗਭਗ 445 ਡਰਾਈਵਰਾਂ ਖਿਲਾਫ ਕਾਰਵਾਈ ਕੀਤੀ ਗਈ ਹੈ। ਗਵਰਨਰ ਐਬਟ ਨੇ ਕਿਹਾ ਹੈ ਕਿ ਇਹ ਕਦਮ ਹਾਈਵੇਜ਼ ਉੱਤੇ ਸੁਰੱਖਿਆ ਦੇ ਲਈ ਲਾਜ਼ਮੀ ਹੈ ਤਾਂ ਜੋ ਹਰ ਡਰਾਈਵਰ ਸੜਕ ਦੇ ਨਿਯਮਾਂ ਅਤੇ ਸਾਈਨਾਂ ਨੂੰ ਸਮਝ ਸਕੇ। ਟੈਕਸਾਸ ਦੇ ਗਵਰਨਰ ਗ੍ਰੇਗ ਐਬੋਟ ਨੇ ਇੱਕ ਆਦੇਸ਼ ਜਾਰੀ ਕੀਤਾ ਹੈ, ਜਿਹਦੇ ਵਿੱਚ ਸਾਰੇ ਵਪਾਰਕ ਵਾਹਨ ਚਾਲਕਾਂ ਦੇ ਲਈ ਅੰਗਰੇਜ਼ੀ ਭਾਸ਼ਾ ਮੁਹਾਰਤ ਨਿਯਮਾਂ ਨੂੰ ਵਧੇਰੇ ਲਾਗੂ ਕਰਨ ਦੀ ਲੋੜ ਆਖੀ ਹੈ। ਜੀ ਹਾਂ, ਐਬੋਟ ਨੇ Texas Department of Public Safety ਨੂੰ ਇੱਕ ਨਵਾਂ ਨਿਰਦੇਸ਼ ਜਾਰੀ ਕਰ ਦਿੱਤਾ ਹੈ, ਜਿਹਦੇ ਵਿੱਚ ਸੈਨਿਕਾਂ ਨੂੰ Federal Motor Carrier Safety Administration ਨਿਯਮਾਂ ਦੀਆਂ ਅੰਗਰੇਜ਼ੀ ਭਾਸ਼ਾ ਦੀ ਮੁਹਾਰਤ ਦੀਆਂ ਜ਼ਰੂਰਤਾਂ ਨੂੰ ਸਖਤੀ ਦੇ ਨਾਲ ਲਾਗੂ ਕਰ ਦਿੱਤਾ ਹੈ। ਇਹ ਕਦਮ ਉਹਨਾਂ ਰਿਪੋਰਟਾਂ ਦੇ ਜਵਾਬ ਦੇ ਵਿੱਚ ਆਇਆ ਜੋ ਟੈਕਸਾਸ ਰਾਜ ਦੇ ਆਵਾਜਾਈ ਕੋਡ ਦੇ ਵਿੱਚ ਇੱਕ ਖਾਮੀ ਦੇ ਕਾਰਨ ਅੰਤਰਰਾਸ਼ਟਰੀ ਡਰਾਈਵਰਾਂ ਦੇ ਲਈ ਓਲਫ ਨਿਯਮਾਂ ਨੂੰ ਲਾਗੂ ਨਹੀਂ ਕਰ ਦਿੱਤਾ ਗਿਆ, ਜਿਹਦੇ ਵਿੱਚ ਕਿਹਾ ਗਿਆ ਸੀ ਕਿ ਨਿਯਮ ਸਿਰਫ ਅੰਤਰਰਾਜੀ ਕੈਰੀਅਰ ਉੱਤੇ ਲਾਗੂ ਹੋਣਗੇ। ਐਬਟ ਦੇ ਨਿਰਦੇਸ਼ਾਂ ਉੱਤੇ Texas DPS commercial vehicle enforcement trooper ਅਤੇ ਇੰਸਪੈਕਟਰ ਟੈਕਸਾਸ ਰੋਡਵੇਜ਼ ਉੱਤੇ ਸਾਰੇ ਵਪਾਰਕ ਲਾਇਸੈਂਸ ਆਪਰੇਟਰ ਦੇ ਲਈ ਅੰਗਰੇਜ਼ੀ ਭਾਸ਼ਾ ਦੀ ਮੁਹਾਰਤ ਦੀ ਸਮੀਖਿਆ ਕਰਨਗੇ। ਐਬੋਟ ਨੇ ਇਹ ਵੀ ਐਲਾਨ ਕੀਤਾ ਹੈ ਕਿ ਉਸਨੇ ਟੈਕਸਾਸ DPS ਨੂੰ ਉਹਨਾਂ ਡਰਾਈਵਰਾਂ ਦੇ ਲਈ ਅੰਤਰਰਾਜੀ ਵਪਾਰਕ ਡਰਾਈਵਿੰਗ ਲਾਇਸੈਂਸ ਜਾਰੀ ਕਰਨ ਬੰਦ ਕਰਨ ਦਾ ਵੀ ਨਿਰਦੇਸ਼ ਦਿੱਤਾ ਹੈ ਜੋ ਵਿਭਾਗ ਦੇ ਕਰਮਚਾਰੀਆਂ ਦੇ ਨਾਲ ਗੱਲਬਾਤ ਕਰਨ ਦੇ ਲਈ ਕਾਫੀ ਅੰਗਰੇਜ਼ੀ ਨਹੀਂ ਬੋਲ ਸਕਦੇ। ਅਧਿਕਾਰੀਆਂ ਦਾ ਕਹਿਣਾ ਹੈ ਕਿ 25 ਜੂਨ 2025 ਤੋਂ ਜਦੋਂ ELP ਉਲੰਘਣਾਵਾਂ ਨੂੰ ਸੇਵਾ ਤੋਂ ਬਾਹਰ ਦੀ ਉਲੰਘਣਾ ਵਜੋਂ ਵਾਪਸ ਦਰਜਾ ਦਿੱਤਾ ਗਿਆ ਸੀਗਾ, ਤਾਂ DPS ਅਤੇ ਭਾਈਵਾਲ ਏਜੰਸੀਆਂ ਨੇ ਅੰਗਰੇਜ਼ੀ ਮੁਹਾਰਤ ਦੀ ਉਲੰਘਣਾ ਦੇ ਲਈ ਟੈਕਸਾਸ ਦੇ ਵਿੱਚ ਲਗਭਗ 445 ਵਪਾਰਕ ਵਾਹਨ ਚਾਲਕਾਂ ਵਿਰੁੱਧ ਕਾਰਵਾਈ ਕੀਤੀ। ਇਹਨਾਂ ਦੇ ਵਿੱਚੋਂ ਲਗਭਗ 28 ਕੋਲ ਟੈਕਸਾਸ ਲਾਇਸੈਂਸ ਸਨ, ਜਦੋਂ ਕਿ 336 ਮੈਕਸੀਕੋ ਦੇ ਵਿੱਚ ਲਾਇਸੈਂਸ ਸ਼ੁਦਾ ਸਨ ਤੇ ਬਾਕੀ ਦੂਜੇ ਰਾਜਾਂ ਅਤੇ ਦੇਸ਼ਾਂ ਦੇ ਵਿੱਚ ਲਾਇਸੈਂਸ ਸ਼ੁਦਾ ਸਨ। ਗਵਰਨਰ ਐਬੋਟ ਨੇ ਕਿਹਾ ਹੈ ਕਿ ਟਰੱਕਰ ਟੈਕਸਾਸ ਦੀ ਮਜ਼ਬੂਤ ਆਰਥਿਕਤਾ ਅਤੇ ਸਾਡੇ ਹਾਈਵੇ ਨੂੰ ਸੁਰੱਖਿਅਤ ਰੱਖਣ ਦੇ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਂਦੇ ਨੇ। ਟੈਕਸਾਸ ਰੋਡਵੇਜ਼ ਉੱਤੇ ਹਰੇਕ ਵਪਾਰਕ ਡਰਾਈਵਰ ਲਾਇਸੈਂਸ ਆਪਰੇਟਰ ਨੂੰ ਟ੍ਰੈਫਿਕ ਕਾਨੂੰਨਾਂ ਦੀ ਪਾਲਣਾ ਨੂੰ ਯਕੀਨੀ ਬਣਾਉਣ, ਸੁਰੱਖਿਆ ਦੇ ਨਿਰਦੇਸ਼ ਦੀ ਪਾਲਣਾ ਕਰਨ ਅਤੇ ਹਾਦਸਿਆਂ ਨੂੰ ਰੋਕਣ ਦੇ ਲਈ ਅੰਗਰੇਜ਼ੀ ਵਿੱਚ ਸਪਸ਼ਟ ਤੌਰ ਤੇ ਸੰਚਾਰ ਕਰਨ ਦੇ ਯੋਗ ਹੋਣਾ ਚਾਹੀਦਾ ਹੈ। ਅੱਜ ਮੈਂ, ਉਹਨਾਂ ਕਿਹਾ, ਬੋਰਡ ਦੇ ਭਰ ਦੇ ਵਿੱਚ ਇਹਨਾਂ ਸੰਘੀ ਸੁਰੱਖਿਆ ਨਿਯਮਾਂ ਦੀ ਜ਼ੀਰੋ ਟੋਲਰੈਂਸ ਲਾਗੂ ਕਰਨ ਦਾ ਨਿਰਦੇਸ਼ ਦੇ ਰਿਹਾ, ਭਾਵੇਂ ਡਰਾਈਵਰ ਰਾਜ ਲਾਈਨਾਂ ਦੇ ਪਾਰ ਕੰਮ ਕਰ ਰਹੇ ਹੋਣ ਜਾਂ ਸਿਰਫ ਟੈਕਸਾਸ ਦੇ ਅੰਦਰ।
ਇਹ ਪਹੁੰਚ ਸਾਡੀ ਆਰਥਿਕਤਾ ਨੂੰ ਚੱਲਦਾ ਰੱਖਦੇ ਹੋਏ ਟੈਕਸਾਸ ਵਾਸੀਆਂ ਨੂੰ ਸੁਰੱਖਿਅਤ ਰੱਖੇਗੀ। ਦੱਸਣਯੋਗ ਹੈ ਕਿ 12 ਅਕਤੂਬਰ 2025 ਨੂੰ ਫਲੋਰੀਡਾ 'ਚ ਹੋਏ ਇੱਕ ਦੁਖਦਾਈ ਸੜਕ ਹਾਦਸਾ ਵਾਪਰਿਆ ਸੀ, ਜਿਹਦੇ ਵਿੱਚ ਪੰਜਾਬ ਦੇ ਇੱਕ ਭਾਰਤੀ ਟਰੱਕ ਡਰਾਈਵਰ ਦੀ ਲਾਪਰਵਾਹੀ ਦੇ ਕਾਰਨ ਤਿੰਨ ਲੋਕਾਂ ਦੀ ਜਾਨ ਚਲੀ ਗਈ ਸੀ। ਇਸ ਫੈਸਲੇ ਦਾ ਭਾਰਤੀ ਟਰੱਕ ਡਰਾਈਵਰਾਂ, ਖਾਸ ਕਰਕੇ ਪੰਜਾਬੀ ਭਾਈਚਾਰੇ ਦੇ ਲੋਕਾਂ ਤੇ ਡੂੰਘਾ ਪ੍ਰਭਾਵ ਪੈ ਸਕਦਾ ਹੈ, ਜੋ ਅਮਰੀਕਾ ਦੇ ਟਰਾਂਸਪੋਰਟ ਖੇਤਰ ਦੇ ਵਿੱਚ ਕੰਮ ਕਰਨ ਦੀ ਯੋਜਨਾ ਬਣਾ ਰਹੇ ਨੇ। ਇੱਕ ਵਾਰ ਫਿਰ ਦੱਸ ਦਈਏ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਟੈਕਸਾਸ ਦੇ ਗਵਰਨਰ ਗ੍ਰੇਗ ਐਬਰਟ ਨੇ ਨਵਾਂ ਹੁਕਮ ਜਾਰੀ ਕਰ ਦਿੱਤਾ ਹੈ, ਜਿਹਦੇ ਵਿੱਚ ਉਹਨਾਂ ਕਿਹਾ ਹੈ ਕਿ ਸਾਰੇ ਕਮਰਸ਼ੀਅਲ ਟਰੱਕ ਡਰਾਈਵਰਾਂ ਨੂੰ ਅੰਗਰੇਜ਼ੀ ਬੋਲਣੀ ਤੇ ਸਮਝਣੀ ਆਉਣੀ ਚਾਹੀਦੀ ਹੈ। ਹੁਣ ਟੈਕਸਾਸ ਪਬਲਿਕ ਸੇਫਟੀ ਵਿਭਾਗ ਡਰਾਈਵਰਾਂ ਦੀ ਲਾਇਸੈਂਸ ਟੈਸਟ ਤੇ ਰੋਡ ਇੰਸਪੈਕਸ਼ਨ ਦੌਰਾਨ ਅੰਗਰੇਜ਼ੀ ਯੋਗਤਾ ਦੀ ਜਾਂਚ ਕਰੇਗਾ। ਇਸ ਨਵੇਂ ਨਿਯਮ ਦੇ ਨਾਲ ਉਹ ਛੋਟ ਖਤਮ ਹੋ ਗਈ ਹੈ ਜੋ ਪਹਿਲਾਂ ਸਿਰਫ ਰਾਜ ਦੇ ਅੰਦਰ ਚੱਲਣ ਵਾਲੇ ਡਰਾਈਵਰਾਂ ਦੇ ਲਈ ਸੀ। ਜੂਨ ਦੇ ਅਖੀਰ ਤੋਂ ਲੈ ਕੇ ਹੁਣ ਤੱਕ ਅੰਗਰੇਜ਼ੀ ਮਿਆਰ ਨੂੰ ਪੂਰਾ ਕਰਨ ਦੇ ਵਿੱਚ ਅਸਫਲ ਰਹਿਣ ਦੇ ਲਈ ਲਗਭਗ 445 ਡਰਾਈਵਰਾਂ ਖਿਲਾਫ ਕਾਰਵਾਈ ਕੀਤੀ ਗਈ ਹੈ। ਗਵਰਨਰ ਐਬਟ ਨੇ ਕਿਹਾ ਹੈ ਕਿ ਇਹ ਕਦਮ ਹਾਈਵੇਜ਼ ਉੱਤੇ ਸੁਰੱਖਿਆ ਦੇ ਲਈ ਲਾਜ਼ਮੀ ਹੈ, ਤਾਂ ਜੋ ਹਰ ਡਰਾਈਵਰ ਸੜਕ ਦੇ ਨਿਯਮਾਂ ਅਤੇ ਸਾਈਨਾਂ ਨੂੰ ਸਮਝ ਸਕੇ। ਟੈਕਸਾਸ ਦੇ ਗਵਰਨਰ ਗ੍ਰੇਗ ਐਬੋਟ ਨੇ ਇੱਕ ਆਦੇਸ਼ ਜਾਰੀ ਕੀਤਾ ਹੈ, ਜਿਹਦੇ ਵਿੱਚ ਸਾਰੇ ਵਪਾਰਕ ਵਾਹਨ ਚਾਲਕਾਂ ਦੇ ਲਈ ਅੰਗਰੇਜ਼ੀ ਭਾਸ਼ਾ ਮੁਹਾਰਤ ਨਿਯਮਾਂ ਨੂੰ ਵਧੇਰੇ ਲਾਗੂ ਕਰਨ ਦੀ ਲੋੜ ਆਖੀ ਹੈ। ਜੀ ਹਾਂ, ਐਬੋਟ ਨੇ Texas Department of Public Safety ਨੂੰ ਇੱਕ ਨਵਾਂ ਨਿਰਦੇਸ਼ ਜਾਰੀ ਕਰ ਦਿੱਤਾ ਹੈ, ਜਿਹਦੇ ਵਿੱਚ ਸੈਨਿਕਾਂ ਨੂੰ Federal Motor Carrier Safety Administration ਨਿਯਮਾਂ ਦੀਆਂ ਅੰਗਰੇਜ਼ੀ ਭਾਸ਼ਾ ਦੀ ਮੁਹਾਰਤ ਦੀਆਂ ਜ਼ਰੂਰਤਾਂ ਨੂੰ ਸਖਤੀ ਦੇ ਨਾਲ ਲਾਗੂ ਕਰ ਦਿੱਤਾ ਹੈ। ਇਹ ਕਦਮ ਉਹਨਾਂ ਰਿਪੋਰਟਾਂ ਦੇ ਜਵਾਬ ਦੇ ਵਿੱਚ ਆਇਆ ਜੋ ਟੈਕਸਾਸ ਰਾਜ ਦੇ ਆਵਾਜਾਈ ਕੋਡ ਦੇ ਵਿੱਚ ਇੱਕ ਖਾਮੀ ਦੇ ਕਾਰਨ ਅੰਤਰਰਾਸ਼ਟਰੀ ਡਰਾਈਵਰਾਂ ਦੇ ਲਈ ਓਲਫ ਨਿਯਮਾਂ ਨੂੰ ਲਾਗੂ ਨਹੀਂ ਕਰ ਦਿੱਤਾ ਗਿਆ, ਜਿਹਦੇ ਵਿੱਚ ਕਿਹਾ ਗਿਆ ਸੀ ਕਿ ਨਿਯਮ ਸਿਰਫ ਅੰਤਰਰਾਜੀ ਕੈਰੀਅਰ ਉੱਤੇ ਲਾਗੂ ਹੋਣਗੇ। ਐਬਟ ਦੇ ਨਿਰਦੇਸ਼ਾਂ ਉੱਤੇ Texas DPS commercial vehicle enforcement trooper ਅਤੇ ਇੰਸਪੈਕਟਰ ਟੈਕਸਾਸ ਰੋਡਵੇਜ਼ ਉੱਤੇ ਸਾਰੇ ਵਪਾਰਕ ਲਾਇਸੈਂਸ ਆਪਰੇਟਰ ਦੇ ਲਈ ਅੰਗਰੇਜ਼ੀ ਭਾਸ਼ਾ ਦੀ ਮੁਹਾਰਤ ਦੀ ਸਮੀਖਿਆ ਕਰਨਗੇ। ਐਬੋਟ ਨੇ ਇਹ ਵੀ ਐਲਾਨ ਕੀਤਾ ਹੈ ਕਿ ਉਸਨੇ ਟੈਕਸਾਸ DPS ਨੂੰ ਉਹਨਾਂ ਡਰਾਈਵਰਾਂ ਦੇ ਲਈ ਅੰਤਰਰਾਜੀ ਵਪਾਰਕ ਡਰਾਈਵਿੰਗ ਲਾਇਸੈਂਸ ਜਾਰੀ ਕਰਨਾ ਬੰਦ ਕਰਨ ਦਾ ਵੀ ਨਿਰਦੇਸ਼ ਦਿੱਤਾ ਹੈ, ਜੋ ਵਿਭਾਗ ਦੇ ਕਰਮਚਾਰੀਆਂ ਦੇ ਨਾਲ ਗੱਲਬਾਤ ਕਰਨ ਦੇ ਲਈ ਕਾਫੀ ਅੰਗਰੇਜ਼ੀ ਨਹੀਂ ਬੋਲ ਸਕਦੇ। ਅਧਿਕਾਰੀਆਂ ਦਾ ਕਹਿਣਾ ਹੈ ਕਿ 25 ਜੂਨ 2025 ਤੋਂ ਜਦੋਂ ELP ਉਲੰਘਣਾਵਾਂ ਨੂੰ ਸੇਵਾ ਤੋਂ ਬਾਹਰ ਦੀ ਉਲੰਘਣਾ ਵਜੋਂ ਵਾਪਸ ਦਰਜਾ ਦਿੱਤਾ ਗਿਆ ਸੀਗਾ, ਤਾਂ DPS ਅਤੇ ਭਾਈਵਾਲ ਏਜੰਸੀਆਂ ਨੇ ਅੰਗਰੇਜ਼ੀ ਮੁਹਾਰਤ ਦੀ ਉਲੰਘਣਾ ਦੇ ਲਈ ਟੈਕਸਾਸ ਦੇ ਵਿੱਚ ਲਗਭਗ 445 ਵਪਾਰਕ ਵਾਹਨ ਚਾਲਕਾਂ ਵਿਰੁੱਧ ਕਾਰਵਾਈ ਕੀਤੀ। ਇਹਨਾਂ ਦੇ ਵਿੱਚੋਂ ਲਗਭਗ 28 ਕੋਲ ਟੈਕਸਾਸ ਲਾਇਸੈਂਸ ਸਨ, ਜਦੋਂ ਕਿ 336 ਮੈਕਸੀਕੋ ਦੇ ਵਿੱਚ ਲਾਇਸੈਂਸਸ਼ੁਦਾ ਸਨ ਤੇ ਬਾਕੀ ਦੂਜੇ ਰਾਜਾਂ ਅਤੇ ਦੇਸ਼ਾਂ ਦੇ ਵਿੱਚ ਲਾਇਸੈਂਸਸ਼ੁਦਾ ਸਨ। ਗਵਰਨਰ ਐਬੋਟ ਨੇ ਕਿਹਾ ਹੈ ਕਿ ਟਰੱਕਰ ਟੈਕਸਾਸ ਦੀ ਮਜ਼ਬੂਤ ਆਰਥਿਕਤਾ ਅਤੇ ਸਾਡੇ ਹਾਈਵੇ ਨੂੰ ਸੁਰੱਖਿਅਤ ਰੱਖਣ ਦੇ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਂਦੇ ਨੇ। ਟੈਕਸਾਸ ਰੋਡਵੇਜ਼ ਉੱਤੇ ਹਰੇਕ ਵਪਾਰਕ ਡਰਾਈਵਰ ਲਾਇਸੈਂਸ ਆਪਰੇਟਰ ਨੂੰ ਟ੍ਰੈਫਿਕ ਕਾਨੂੰਨਾਂ ਦੀ ਪਾਲਣਾ ਨੂੰ ਯਕੀਨੀ ਬਣਾਉਣ, ਸੁਰੱਖਿਆ ਦੇ ਨਿਰਦੇਸ਼ ਦੀ ਪਾਲਣਾ ਕਰਨ ਅਤੇ ਹਾਦਸਿਆਂ ਨੂੰ ਰੋਕਣ ਦੇ ਲਈ ਅੰਗਰੇਜ਼ੀ ਵਿੱਚ ਸਪਸ਼ਟ ਤੌਰ ਤੇ ਸੰਚਾਰ ਕਰਨ ਦੇ ਯੋਗ ਹੋਣਾ ਚਾਹੀਦਾ ਹੈ।
ਅੱਜ ਮੈਂ, ਉਹਨਾਂ ਕਿਹਾ, ਪੋਰਟ ਦੇ ਭਰ ਦੇ ਵਿੱਚ ਇਹਨਾਂ ਸੰਘੀ ਸੁਰੱਖਿਆ ਨਿਯਮਾਂ ਦੀ ਜ਼ੀਰੋ ਟੋਲਰੈਂਸ ਲਾਗੂ ਕਰਨ ਦਾ ਨਿਰਦੇਸ਼ ਦੇ ਰਿਹਾ, ਭਾਵੇਂ ਡਰਾਈਵਰ ਰਾਜ ਲਾਈਨਾਂ ਦੇ ਪਾਰ ਕੰਮ ਕਰ ਰਹੇ ਹੋਣ ਜਾਂ ਸਿਰਫ ਟੈਕਸਾਸ ਦੇ ਅੰਦਰ। ਇਹ ਪਹੁੰਚ ਸਾਡੀ ਆਰਥਿਕਤਾ ਨੂੰ ਚੱਲਦਾ ਰੱਖਦੇ ਹੋਏ ਟੈਕਸਾਸ ਵਾਸੀਆਂ ਨੂੰ ਸੁਰੱਖਿਅਤ ਰੱਖੇਗੀ। ਦੱਸਣਯੋਗ ਹੈ ਕਿ 12 ਅਕਤੂਬਰ 2025 ਨੂੰ ਫਲੋਰੀਡਾ 'ਚ ਹੋਏ ਇੱਕ ਦੁਖਦਾਈ ਸੜਕ ਹਾਦਸਾ ਵਾਪਰਿਆ ਸੀ, ਜਿਹਦੇ ਵਿੱਚ ਪੰਜਾਬ ਦੇ ਇੱਕ ਭਾਰਤੀ ਟਰੱਕ ਡਰਾਈਵਰ ਦੀ ਲਾਪਰਵਾਹੀ ਦੇ ਕਾਰਨ ਤਿੰਨ ਲੋਕਾਂ ਦੀ ਜਾਨ ਚਲੀ ਗਈ ਸੀ। ਇਸ ਫੈਸਲੇ ਦਾ ਭਾਰਤੀ ਟਰੱਕ ਡਰਾਈਵਰਾਂ, ਖਾਸ ਕਰਕੇ ਪੰਜਾਬੀ ਭਾਈਚਾਰੇ ਦੇ ਲੋਕਾਂ ਤੇ ਡੂੰਘਾ ਪ੍ਰਭਾਵ ਪੈ ਸਕਦਾ ਹੈ, ਜੋ ਅਮਰੀਕਾ ਦੇ ਟਰਾਂਸਪੋਰਟ ਖੇਤਰ ਦੇ ਵਿੱਚ ਕੰਮ ਕਰਨ ਦੀ ਯੋਜਨਾ ਬਣਾ ਰਹੇ ਨੇ। ਇੱਕ ਵਾਰ ਫਿਰ ਦੱਸ ਦਈਏ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਟੈਕਸਾਸ ਦੇ ਗਵਰਨਰ ਗ੍ਰੇਗ ਐਬਰਟ ਨੇ ਨਵਾਂ ਹੁਕਮ ਜਾਰੀ ਕਰ ਦਿੱਤਾ ਹੈ, ਜਿਹਦੇ ਵਿੱਚ ਉਹਨਾਂ ਕਿਹਾ ਹੈ ਕਿ ਸਾਰੇ ਕਮਰਸ਼ੀਅਲ ਟਰੱਕ ਡਰਾਈਵਰਾਂ ਨੂੰ ਅੰਗਰੇਜ਼ੀ ਬੋਲਣੀ ਤੇ ਸਮਝਣੀ ਆਉਣੀ ਚਾਹੀਦੀ ਹੈ। ਹੁਣ ਟੈਕਸਾਸ ਪਬਲਿਕ ਸੇਫਟੀ ਵਿਭਾਗ ਡਰਾਈਵਰਾਂ ਦੀ ਲਾਇਸੈਂਸ ਟੈਸਟ ਤੇ ਰੋਡ ਇਨਸਪੈਕਸ਼ਨ ਦੌਰਾਨ ਅੰਗਰੇਜ਼ੀ ਯੋਗਤਾ ਦੀ ਜਾਂਚ ਕਰੇਗਾ। ਇਸ ਨਵੇਂ ਨਿਯਮ ਦੇ ਨਾਲ ਉਹ ਛੋਟ ਖਤਮ ਹੋ ਗਈ ਹੈ ਜੋ ਪਹਿਲਾਂ ਸਿਰਫ ਰਾਜ ਦੇ ਅੰਦਰ ਚੱਲਣ ਵਾਲੇ ਡਰਾਈਵਰਾਂ ਦੇ ਲਈ ਸੀ। ਜੂਨ ਦੇ ਅਖੀਰ ਤੋਂ ਲੈ ਕੇ ਹੁਣ ਤੱਕ ਅੰਗਰੇਜ਼ੀ ਮਿਆਰ ਨੂੰ ਪੂਰਾ ਕਰਨ ਦੇ ਵਿੱਚ ਅਸਫਲ ਰਹਿਣ ਦੇ ਲਈ ਲਗਭਗ 445 ਡਰਾਈਵਰਾਂ ਖਿਲਾਫ ਕਾਰਵਾਈ ਕੀਤੀ ਗਈ ਹੈ। ਗਵਰਨਰ ਐਬਟ ਨੇ ਕਿਹਾ ਹੈ ਕਿ ਇਹ ਕਦਮ ਹਾਈਵੇਜ਼ ਉੱਤੇ ਸੁਰੱਖਿਆ ਦੇ ਲਈ ਲਾਜ਼ਮੀ ਹੈ, ਤਾਂ ਜੋ ਹਰ ਡਰਾਈਵਰ ਸੜਕ ਦੇ ਨਿਯਮਾਂ ਅਤੇ ਸਾਈਨਾਂ ਨੂੰ ਸਮਝ ਸਕੇ। ਟੈਕਸਾਸ ਦੇ ਗਵਰਨਰ ਗ੍ਰੇਗ ਐਬੋਟ ਨੇ ਇੱਕ ਆਦੇਸ਼ ਜਾਰੀ ਕੀਤਾ ਹੈ, ਜਿਹਦੇ ਵਿੱਚ ਸਾਰੇ ਵਪਾਰਕ ਵਾਹਨ ਚਾਲਕਾਂ ਦੇ ਲਈ ਅੰਗਰੇਜ਼ੀ ਭਾਸ਼ਾ ਮੁਹਾਰਤ ਨਿਯਮਾਂ ਨੂੰ ਵਧੇਰੇ ਲਾਗੂ ਕਰਨ ਦੀ ਲੋੜ ਆਖੀ ਹੈ। ਜੀ ਹਾਂ, ਐਬੋਟ ਨੇ Texas Department of Public Safety ਨੂੰ ਇੱਕ ਨਵਾਂ ਨਿਰਦੇਸ਼ ਜਾਰੀ ਕਰ ਦਿੱਤਾ ਹੈ, ਜਿਹਦੇ ਵਿੱਚ ਸੈਨਿਕਾਂ ਨੂੰ Federal Motor Carrier Safety Administration ਨਿਯਮਾਂ ਦੀ ਅੰਗਰੇਜ਼ੀ ਭਾਸ਼ਾ ਦੀ ਮੁਹਾਰਤ ਦੀਆਂ ਜ਼ਰੂਰਤਾਂ ਨੂੰ ਸਖਤੀ ਦੇ ਨਾਲ ਲਾਗੂ ਕਰ ਦਿੱਤਾ ਹੈ। ਇਹ ਕਦਮ ਉਹਨਾਂ ਰਿਪੋਰਟਾਂ ਦੇ ਜਵਾਬ ਦੇ ਵਿੱਚ ਆਇਆ ਹੈ ਜੋ ਟੈਕਸਾਸ ਰਾਜ ਦੇ ਆਵਾਜਾਈ ਕੋਡ ਦੇ ਵਿੱਚ ਇੱਕ ਖਾਮੀ ਦੇ ਕਾਰਨ ਅੰਤਰਰਾਸ਼ਟਰੀ ਡਰਾਈਵਰਾਂ ਦੇ ਲਈ ਓਲਫ ਨਿਯਮਾਂ ਨੂੰ ਲਾਗੂ ਨਹੀਂ ਕਰ ਦਿੱਤਾ ਗਿਆ, ਜਿਹਦੇ ਵਿੱਚ ਕਿਹਾ ਗਿਆ ਸੀ ਕਿ ਨਿਯਮ ਸਿਰਫ ਅੰਤਰਰਾਜੀ ਕੈਰੀਅਰ ਉੱਤੇ ਲਾਗੂ ਹੋਣਗੇ। ਐਬਟ ਦੇ ਨਿਰਦੇਸ਼ਾਂ ਉੱਤੇ Texas DPS commercial vehicle enforcement trooper ਅਤੇ ਇੰਸਪੈਕਟਰ ਟੈਕਸਾਸ ਰੋਡਵੇਜ਼ ਉੱਤੇ ਸਾਰੇ ਵਪਾਰਕ ਲਾਇਸੈਂਸ ਆਪਰੇਟਰ ਦੇ ਲਈ ਅੰਗਰੇਜ਼ੀ ਭਾਸ਼ਾ ਦੀ ਮੁਹਾਰਤ ਦੀ ਸਮੀਖਿਆ ਕਰਨਗੇ। ਐਬੋਟ ਨੇ ਇਹ ਵੀ ਐਲਾਨ ਕੀਤਾ ਹੈ ਕਿ ਉਸਨੇ ਟੈਕਸਾਸ DPS ਨੂੰ ਉਹਨਾਂ ਡਰਾਈਵਰਾਂ ਦੇ ਲਈ ਅੰਤਰਰਾਜੀ ਵਪਾਰਕ ਡਰਾਈਵਿੰਗ ਲਾਇਸੈਂਸ ਜਾਰੀ ਕਰਨ ਬੰਦ ਕਰਨ ਦਾ ਵੀ ਨਿਰਦੇਸ਼ ਦਿੱਤਾ ਹੈ, ਜੋ ਵਿਭਾਗ ਦੇ ਕਰਮਚਾਰੀਆਂ ਦੇ ਨਾਲ ਗੱਲਬਾਤ ਕਰਨ ਦੇ ਲਈ ਕਾਫੀ ਅੰਗਰੇਜ਼ੀ ਨਹੀਂ ਬੋਲ ਸਕਦੇ। ਅਧਿਕਾਰੀਆਂ ਦਾ ਕਹਿਣਾ ਹੈ ਕਿ 25 ਜੂਨ 2025 ਤੋਂ ਜਦੋਂ ELP ਉਲੰਘਣਾਵਾਂ ਨੂੰ ਸੇਵਾ ਤੋਂ ਬਾਹਰ ਦੀ ਉਲੰਘਣਾ ਵਜੋਂ ਵਾਪਸ ਦਰਜਾ ਦਿੱਤਾ ਗਿਆ ਸੀਗਾ, ਤਾਂ DPS ਅਤੇ ਭਾਈਵਾਲ ਏਜੰਸੀਆਂ ਨੇ ਅੰਗਰੇਜ਼ੀ ਮੁਹਾਰਤ ਦੀ ਉਲੰਘਣਾ ਦੇ ਲਈ ਟੈਕਸਾਸ ਦੇ ਵਿੱਚ ਲਗਭਗ 445 ਵਪਾਰਕ ਵਾਹਨ ਚਾਲਕਾਂ ਵਿਰੁੱਧ ਕਾਰਵਾਈ ਕੀਤੀ। ਇਹਨਾਂ ਦੇ ਵਿੱਚੋਂ ਲਗਭਗ 28 ਕੋਲ ਟੈਕਸਾਸ ਲਾਇਸੈਂਸ ਸਨ, ਜਦੋਂ ਕਿ 336 ਮੈਕਸੀਕੋ ਦੇ ਵਿੱਚ ਲਾਇਸੈਂਸ ਸ਼ੁਦਾ ਸਨ ਤੇ ਬਾਕੀ ਦੂਜੇ ਰਾਜਾਂ ਅਤੇ ਦੇਸ਼ਾਂ ਦੇ ਵਿੱਚ ਲਾਇਸੈਂਸ ਸ਼ੁਦਾ ਸਨ। ਗਵਰਨਰ ਐਬੋਟ ਨੇ ਕਿਹਾ ਹੈ ਕਿ ਟਰੱਕਰ ਟੈਕਸਾਸ ਦੀ ਮਜ਼ਬੂਤ ਆਰਥਿਕਤਾ ਅਤੇ ਸਾਡੇ ਹਾਈਵੇ ਨੂੰ ਸੁਰੱਖਿਅਤ ਰੱਖਣ ਦੇ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਂਦੇ ਨੇ। ਟੈਕਸਾਸ ਰੋਡਵੇਜ਼ ਉੱਤੇ ਹਰੇਕ ਵਪਾਰਕ ਡਰਾਈਵਰ ਲਾਇਸੈਂਸ ਆਪਰੇਟਰ ਨੂੰ ਟ੍ਰੈਫਿਕ ਕਾਨੂੰਨਾਂ ਦੀ ਪਾਲਣਾ ਨੂੰ ਯਕੀਨੀ ਬਣਾਉਣ, ਸੁਰੱਖਿਆ ਦੇ ਨਿਰਦੇਸ਼ ਦੀ ਪਾਲਣਾ ਕਰਨ ਅਤੇ ਹਾਦਸਿਆਂ ਨੂੰ ਰੋਕਣ ਦੇ ਲਈ ਅੰਗਰੇਜ਼ੀ ਵਿੱਚ ਸਪਸ਼ਟ ਤੌਰ ਤੇ ਸੰਚਾਰ ਕਰਨ ਦੇ ਯੋਗ ਹੋਣਾ ਚਾਹੀਦਾ ਹੈ। ਅੱਜ ਮੈਂ, ਉਹਨਾਂ ਕਿਹਾ, ਬੋਰਡ ਦੇ ਭਰ ਦੇ ਵਿੱਚ ਇਹਨਾਂ ਸੰਘੀ ਸੁਰੱਖਿਆ ਨਿਯਮਾਂ ਦੀ ਜ਼ੀਰੋ ਟੋਲਰੈਂਸ ਲਾਗੂ ਕਰਨ ਦਾ ਨਿਰਦੇਸ਼ ਦੇ ਰਿਹਾ, ਭਾਵੇਂ ਡਰਾਈਵਰ ਰਾਜ ਲਾਈਨਾਂ ਦੇ ਪਾਰ ਕੰਮ ਕਰ ਰਹੇ ਹੋਣ ਜਾਂ ਸਿਰਫ ਟੈਕਸਾਸ ਦੇ ਅੰਦਰ। ਇਹ ਪਹੁੰਚ ਸਾਡੀ ਆਰਥਿਕਤਾ ਨੂੰ ਚੱਲਦਾ ਰੱਖਦੇ ਹੋਏ ਟੈਕਸਾਸ ਵਾਸੀਆਂ ਨੂੰ ਸੁਰੱਖਿਅਤ ਰੱਖੇਗੀ। ਦੱਸਣਯੋਗ ਹੈ ਕਿ 12 ਅਕਤੂਬਰ 2025 ਨੂੰ ਫਲੋਰੀਡਾ 'ਚ ਹੋਏ ਇੱਕ ਦੁਖਦਾਈ ਸੜਕ ਹਾਦਸਾ ਵਾਪਰਿਆ ਸੀ, ਜਿਹਦੇ ਵਿੱਚ ਪੰਜਾਬ ਦੇ ਇੱਕ ਭਾਰਤੀ ਟਰੱਕ ਡਰਾਈਵਰ ਦੀ ਲਾਪਰਵਾਹੀ ਦੇ ਕਾਰਨ ਤਿੰਨ ਲੋਕਾਂ ਦੀ ਜਾਨ ਚਲੀ ਗਈ ਸੀ। ਇਸ ਫੈਸਲੇ ਦਾ ਭਾਰਤੀ ਟਰੱਕ ਡਰਾਈਵਰਾਂ, ਖਾਸ ਕਰਕੇ ਪੰਜਾਬੀ ਭਾਈਚਾਰੇ ਦੇ ਲੋਕਾਂ ਤੇ ਡੂੰਘਾ ਪ੍ਰਭਾਵ ਪੈ ਸਕਦਾ ਹੈ, ਜੋ ਅਮਰੀਕਾ ਦੇ ਟਰਾਂਸਪੋਰਟ ਖੇਤਰ ਦੇ ਵਿੱਚ ਕੰਮ ਕਰਨ ਦੀ ਯੋਜਨਾ ਬਣਾ ਰਹੇ ਨੇ। ਇੱਕ ਵਾਰ ਫਿਰ ਦੱਸ ਦਈਏ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।